ਸਾਡੀ ਆਂਢ ਗੁਆਂਢ, ਅਸੀਂ ਮੇਨ ਹਾਈਵੇ ਤੇ ਬੈਠੇ ਹੋਏ ਆ, ਆਂਢ ਗੁਆਂਢ ਕਿਸੇ ਦੇ ਘਰ ਦੇ ਵਿੱਚ ਚੱਲ ਜਾਈਏ, ਸਾਡਾ ਲੈਟਰਿਨ ਬਾਥਰੂਮ, ਨਹਾਉਣ ਧੋਣ ਦਾ ਸਾਰਾ ਇੰਤਜ਼ਾਮ ਕਰਦੇ। ਕਿਉਂ? ਸਾਡੇ ਗੁਰੂਆਂ ਦਾ ਕਿਰਦਾਰ ਬੜਾ ਉੱਚਾ। ਇਹਨਾਂ ਨੂੰ ਪਤਾ ਤਿਲਕ ਜੰਜੂ ਦੀ ਰਾਖੀ ਵਾਲਾ ਗੁਰੂ ਤੇਗ ਬਹਾਦਰ ਤੇ ਉਹਦੀ ਫੌਜ ਆ, ਇਹ ਤਾਂ ਕਿਸੇ ਦੀ ਧੀ ਭੈਣ ਵੱਲ ਨਹੀਂ ਦੇਖਦੇ। ਔਰ ਸਾਡਾ ਵੀ ਨੌਜਵਾਨਾਂ ਦਾ ਕਿਰਦਾਰ ਇੰਨਾ ਉੱਚਾ ਆ, ਕਿਸੇ ਦੀ ਧੀ ਭੈਣ ਵੱਲ ਨਹੀਂ ਦੇਖਦੇ। ਟ੍ਰੇਨ ਦੇ ਵਿੱਚ ਜੇ ਇੱਕ ਸਰਦਾਰ ਬੈਠਾ ਹੋਇਆ ਤਾਂ ਸਾਰੀ ਟ੍ਰੇਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਆ,
ਕਿਉਂਕਿ ਪਤਾ ਕਿ ਸਾਡੇ ਨਾਲ ਸਰਦਾਰ ਨੇ।
ਸਰਦਾਰ ਨੇ। ਇਹਨਾਂ ਸਰਦਾਰਾਂ ਦਾ ਕਿਰਦਾਰ ਇੰਨਾ ਉੱਚਾ, ਸਾਡੇ ਗੁਰੂ ਮਹਾਰਾਜਿਆਂ ਦਾ ਇੰਨਾ ਕਿਰਦਾਰ ਉੱਚਾ। ਹਰੀ ਸਿੰਘ ਨਲੂਏ ਨੇ ਟਕੇ ਟਕੇ ਦੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਵਿਕਦੀਆਂ ਜਨਾਨੀਆਂ ਛਡਾ ਕੇ ਲਿਆ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਈਆਂ ਸੀ ਸੁਰੱਖਿਅਤ। ਔਰ ਉਹ ਵੀ ਤੁਸੀਂ ਕਹਾਣੀ ਸੁਣੀ ਹੋਏਗੀ, ਉਹ ਕਹਿੰਦੀ ਸੀ ਇੱਕ ਬੀਬੀ, ਹਰੀ ਸਿੰਘ ਨਲੂਆ ਮੈਂ ਤੇਰੇ ਨਾਲ ਵਿਆਹ ਕਰਾਉਣਾ ਕਿਉਂਕਿ ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ। ਉਹ ਕਿਰਦਾਰ ਦੇ ਆ ਯਾਰ, ਮਨ ਭਰਦਾ ਕਈ ਵਾਰੀ, ਮਨ ਭਰਦਾ ਵੀ ਇਹ ਜ਼ਾਲਮ ਸਰਕਾਰਾਂ ਨੂੰ ਪਤਾ ਨਹੀਂ ਅਸੀਂ ਕਿਸ ਫੌਜ ਦੇ ਵਾਰਸ ਹਾਂ, ਇਸ ਕਿਮ ਕਿਸ ਕੌਮ ਦੇ ਵਾਰਸ ਹਾਂ। ਅਸੀਂ ਉਹ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਆਪਣੇ ਚਾਰੇ ਲਾਲ ਸ਼ਹੀਦ ਕਰਾਤੇ ਯਾਰ। ਈਨ ਨਹੀਂ ਮੰਨੀ, ਈਨ ਨਹੀਂ ਮੰਨੀ ਸੀ, ਪਰ ਅਸੀਂ ਉਸ ਕੌਮ ਦੇ ਵਾਰਸ ਹਾਂ। ਅਸੀਂ ਉਸ ਕੌਮ ਦੇ ਵਾਰਸ ਹਾਂ, ਉਸ ਉਸ ਕੌਮ ਦੀਆਂ ਖੂਨ ਸਾਡੀਆਂ ਰਗਾਂ ਦੇ ਵਿੱਚ ਦੌੜ ਰਿਹਾ, ਜਿਹੜੀਆਂ ਮਾਵਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ ਸੀ। ਅਸੀਂ ਉਹਨਾਂ ਮਾਵਾਂ ਦਾ ਅੰਨ ਖਾ ਰਹੇ ਹਾਂ। ਉਹਨਾਂ ਮਾਵਾਂ ਨੇ ਸਾਡੇ ਵੀਰਾਂ ਨੂੰ ਘਰਾਂ ਚੋਂ ਭੇਜਿਆ, ਉਹਨਾਂ ਮਾਵਾਂ ਦੇ ਚਰਨਾਂ ਦੇ ਵਿੱਚ ਸੀਸ ਝੁਕਦਾ, ਉਹਨਾਂ ਮਾਵਾਂ ਦਾ ਆਸ਼ੀਰਵਾਦ ਆ ਜਿਹੜੀਆਂ ਮਾਵਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ, ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਝੋਲੀਆਂ 'ਚ ਪਵਾਏ, ਔਰ ਹਿੰਦੁਸਤਾਨ ਦੀ ਹਕੂਮਤ ਦੇ ਰਾਖੀ ਲਈ, ਇਸ ਹਿੰਦੂ ਧਰਮ ਦੀ ਰਾਖੀ ਲਈ, ਇਹ ਜਿਹੜੇ ਕਸ਼ਮੀਰ ਦੇ ਪੰਡਤ ਆਏ ਸੀ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣਾ ਸੀਸ ਬਲੀਦਾਨ ਕੀਤਾ। ਉਹ ਯਾਰ ਅਸੀਂ ਉਹ ਕੌਮ ਦੇ ਵਾਰਸ ਹਾਂ। ਭਾਈ ਜੈਤਾ ਜੀ ਗੁਰੂ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚਿਆ ਸੀ, ਉਦੋਂ ਵੀ ਇਦਾਂ ਹੀ ਕਰਫਿਊ ਲੱਗੇ ਸੀ, ਉਦੋਂ ਵੀ ਇਦਾਂ ਹੀ ਕਰਫਿਊ ਲੱਗੇ ਸੀ, ਉਦੋਂ ਵੀ ਇਦਾਂ ਹੀ ਜ਼ਾਲਮ ਸਰਕਾਰਾਂ ਦਾ ਬੋਲਬਾਲਾ ਸੀ। ਪਰ ਧੰਨ ਉਹ ਜੈਤਾ ਜੀ, ਉਹਨਾਂ ਦੇ ਚਰਨਾਂ 'ਚ ਸੀਸ ਝੁਕਦਾ ਜਿਨ੍ਹਾਂ ਨੇ ਗੁਰੂ ਮਹਾਰਾਜ ਦਾ ਸਰੂਪ ਸੀਸ ਲੈ ਕੇ ਉੱਥੇ ਅਨੰਦਪੁਰ ਸਾਹਿਬ ਸੰਸਕਾਰ ਕੀਤਾ ਸੀਗਾ। ਯਾਰ ਆਪਾਂ ਤਾਂ ਉਹ ਕੌਮ ਦੇ ਵਾਰਸ ਹਾਂ। ਸੋ ਇਹ ਸਰਕਾਰਾਂ ਨੂੰ ਤੁਸੀਂ ਆਪਣਾ ਮੀਡੀਆ ਕਹੋ ਵੀ ਇਹ ਤਾਂ ਹੈ ਹੀ ਕੁਛ ਨਹੀਂ, ਤੁਸੀਂ ਜਿਹੜੇ ਕਾਨੂੰਨ ਬਣਾਏ ਆ ਉਹਨਾਂ ਨੂੰ ਰੱਦ ਕਰੋ। ਔਰ
ਬਾਪੂ, ਇੱਕ ਫਿਲਮ ਐਕਟਰੈਸ ਹੈਗੀ ਹੈ ਜੀ, ਕੰਗਣਾ ਰਣੌਤ ਨਾਮ ਦੀ ਕੁੜੀ ਹੈ ਜੀ। ਜਿਹੜੇ ਇਹ ਐਕਟਰ ਹੁੰਦੇ ਨੇ, ਕਈ ਬਹੁਤ ਵੱਡੀ ਗਿਣਤੀ 'ਚ ਲੋਕ ਇਹਨਾਂ ਨੂੰ ਵੇਖਦੇ ਹੁੰਦੇ ਨੇ, ਕਈ ਤਾਂ ਆਪਣਾ ਰੋਲ ਮਾਡਲ ਵੀ ਮੰਨਦੇ ਹੁੰਦੇ ਆ ਇਹਨਾਂ ਨੂੰ। ਤਾਂ ਉਹ ਬਿਆਨ ਦਿੰਦੀ ਹੈ ਕਿ ਜਿਹੜੀਆਂ ਕਿਸਾਨ ਸੰਘਰਸ਼ ਦੇ ਵਿੱਚ ਬੀਬੀਆਂ ਸ਼ਾਮਲ ਹੋਈਆਂ ਨੇ, ਇਹ ਸੌ ਸੌ ਦੋ ਦੋ ਸੌ ਰੁਪਏ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਦੋ ਸੌ ਦੋ ਦੋ ਸੌ ਰੁਪਏ ਰੁਪਏ ਲੈਣ ਵਾਸਤੇ ਇਹ ਕਿਸਾਨਾਂ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ।
ਬਹੁਤ ਗਲਤ ਆ, ਉਹਦੀ ਸੋਚਣੀ ਬਹੁਤ ਗਲਤ ਆ। ਮੈਨੂੰ ਤਾਂ ਪਤਾ ਨਹੀਂ ਕੌਣ ਆ, ਇਹ ਜਿਹੜੇ ਜਿੰਨੇ ਵੀ ਇਸ ਤਰ੍ਹਾਂ ਦੇ ਬੰਦੇ ਹੈਗੇ, ਮੈਂ ਤਾਂ ਇਹਨਾਂ ਨੂੰ ਕੋਈ ਸਮਝਦਾ ਨਹੀਂ ਹੈ। ਇਹ ਯਾਰ ਤੈਨੂੰ ਮੈਂ ਪਹਿਲਾਂ ਦੱਸ ਚੁੱਕਿਆ, ਇਹ ਤਾਂ ਗਜਨੀ ਦੇ ਬਾਜ਼ਾਰ 'ਚ ਛਡਾ ਕੇ ਲਿਆਂਦੇ ਆ ਜੀ, ਇਹਨੇ ਟਕੇ ਟਕੇ ਦੇ ਵਿਕਦੀਆਂ ਸੀ।
ਉਸ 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 ਐਕਟਰਸ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਕਿ ਕੀ ਇਤਿਹਾਸ ਰਿਹਾ ਪੰਜਾਬ ਦਾ, ਕੀ ਇਤਿਹਾਸ ਰਿਹਾ ਸਾਡੇ ਗੁਰੂਆਂ ਦਾ, ਅਸੀਂ ਕਿੰਨਾ ਦੇ ਕੌਮ ਆ, ਅਸੀਂ ਕਿੰਨਾ ਦੇ ਜਾਏ ਆ, ਅਸੀਂ ਕਿੰਨਾ ਦੇ ਵਾਰਸ ਆ। ਤਾਂ ਤੁਹਾਨੂੰ ਤਸਵੀਰਾਂ ਲਾਈਵ ਟੈਲੀਕਾਸਟ ਗਰਾਊਂਡ ਰਿਪੋਰਟ ਤੋਂ ਦਿਖਾ ਰਿਹਾ, ਜਿੱਥੇ ਗੁਰੂ ਦਾ ਲੰਗਰ ਪੱਕ ਰਿਹਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਹੁਣ ਅਸੀਂ ਵੀ ਸਵੇਰ ਦਾ ਜਿਹੜਾ ਨਾਸ਼ਤਾ ਇਹਨਾਂ ਕਿਸਾਨ ਭਰਾਵਾਂ ਦੇ ਨਾਲ ਕਰਾਂਗੇ, ਇਹਨਾਂ ਦੇ ਪੱਕੇ ਲੰਗਰ ਦੇ ਵਿੱਚੋਂ ਅਸੀਂ ਵੀ ਖਾਵਾਂਗੇ। ਦਿੱਲੀ ਪੁਲਿਸ ਵੀ ਖਾ ਰਹੀ ਹੈ ਤੇ ਬੀਐਸਐਫ ਵੀ ਖਾ ਰਹੀ ਹੈ ਤੇ ਹੋਰ ਵੀ ਬਹੁਤ ਲੋਕ ਜੋ ਖਾ ਰਹੇ ਨੇ ਜੀ।
ਜਦੋਂ ਭਾਈ ਤਾਰੂ ਸਿੰਘ ਨੂੰ ਜਦੋਂ ਭਾਈ ਤਾਰੂ ਸਿੰਘ ਨੂੰ ਮੁਗਲ ਫੜਨ ਆਏ ਸੀ, ਮੁਗਲਾਂ ਦੀ ਫੌਜ ਫੜਨ ਆਈ ਸੀ ਭਾਈ ਤਾਰੂ ਸਿੰਘ ਨੂੰ, ਭਾਈ ਤਾਰੂ ਸਿੰਘ ਦੀ ਮਾਂ ਨੇ ਪਤਾ ਕੀ ਕਿਹਾ ਸੀ? ਮੈਂ ਫਿਰ ਥੋੜਾ ਭਾਵਕ ਹੋ ਜਾਂਦਾ ਆ, ਅਸੀਂ ਉਸ ਕੌਮ ਦੇ ਵਾਰਸ ਆ। ਭਾਈ ਤਾਰੂ ਸਿੰਘ ਦੀ ਮਾਂ ਨੇ ਕਿਹਾ ਸੀ, ਕਾਕਾ ਪਹਿਲਾਂ ਪ੍ਰਸ਼ਾਦਾ ਛਕੋ, ਮੈਨੂੰ ਪਤਾ ਤੁਸੀਂ ਤੁਸੀਂ ਮੇਰੇ ਪੁੱਤਰ ਨੂੰ ਤਾਰੂ ਸਿੰਘ ਨੂੰ ਫੜ ਕੇ ਲੈ ਜਾਣਾ, ਪਰ ਪਹਿਲਾਂ ਪ੍ਰਸ਼ਾਦਾ ਛਕੋ। ਯਾਰ ਅਸੀਂ ਤੁਹਾਨੂੰ ਕਹਿੰਦੇ ਤੁਸੀਂ ਭਾਵੇਂ ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਪੁਲਿਸ ਵਾਲੇ ਆ ਆਪਣੇ ਸਤਿ ਸ੍ਰੀ ਅਕਾਲ। ਬਰਗਾੜੀ ਕਾਂਡ ਦੇ ਵਿੱਚ ਉਹੀ ਪੁਲਿਸ ਵਾਲਿਆਂ ਨੇ ਗੋਲੀ ਚਲਾਈ ਸੀਗੀ ਜਿਹੜੇ ਉੱਥੇ ਲੰਗਰ ਛਕਦੇ ਸੀ। ਔਰ ਤੁਸੀਂ ਰਿਪੋਰਟ ਸਹੀ ਦਿਓ, ਗਲਤ ਦਿਓ, ਉਹ ਤੁਹਾਡੀ ਟੈਨਸ਼ਨ ਆ, ਤੁਹਾਡੀ ਜ਼ਿੰਮੇਵਾਰੀ ਆ, ਇਹ ਤੁਹਾਡੀ ਜ਼ਮੀਰ ਆ, ਤੁਹਾਡੇ ਗੁਰਦੇ 'ਚ ਦਮ ਆ। ਪਰ ਅਸੀਂ ਤਾਂ ਕਹਿਣਾ ਪ੍ਰਸ਼ਾਦਾ ਛਕ ਕੇ ਵੀਰ ਜਾ, ਇਹ ਗੁਰੂ ਦਾ ਬਾਬੇ ਨਾਨਕ ਦਾ ਲੰਗਰ ਆ, ਇਹਦੇ ਵਿੱਚ ਕੋਈ ਮਤਭੇਦ ਨਹੀਂ, ਕੋਈ ਏਕਾ ਦੁੱਕਾ ਗੱਲ ਨਹੀਂ ਹੈ। ਜੋ ਆ ਗਿਆ ਪੰਗਤ 'ਚ ਬਹਿ ਗਿਆ, ਲੰਗਰ ਛਕ ਕੇ ਜਾਵੇ। ਤੁਸੀਂ ਵੀ ਹੁਣ ਲੰਗਰ ਛਕੋ, ਤੁਹਾਡਾ ਵੀ ਟਾਈਮ ਕਾਫੀ ਹੋ ਗਿਆ, ਭੁੱਖ ਲੱਗੀ ਹੋਣੀ ਆ। ਸਾਡੀਆਂ ਤਾਂ ਗੱਲਾਂ ਇੰਨੀਆਂ ਕਾ, ਇਤਿਹਾਸ ਇੰਨਾ ਆ, ਜੇ ਦੋ ਦੋ ਸਾਲ ਸੁਣਾਈ ਚੱਲੀਏ ਤਾਂ ਨਹੀਂ ਚੱਲਣਾ, ਮੁੱਕਣਾ ਇਹੋ ਭਾਈ ਤਾਰੂ ਸਿੰਘ ਦੀ ਖੋਪੜੀ ਗਾਂ ਕਿੰਨੇ ਕਿੰਨੇ ਇਤਿਹਾਸ ਆ। ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਬਾਕੀ ਗੱਲਾਂ ਫਿਰ ਬਾਅਦ ਚ ਕਰ ਲੈਂਦੇ ਆ, ਕਿਉਂ ਫਿਰ ਸਾਡਾ ਲੰਗਰ ਵੀ ਕਈ ਵਾਰੀ ਮਸਤਾਨਾ ਹੋ ਜਾਂਦਾ ਆ। ਚਲੋ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।